ਬੁੱਢਾ ਮੇਰਾ ਪੁੱਤ ਮਰ ਗਿਆ ਗੱਭਰੂ।
ਕੋਈ ਗੱਲ ਨਹੀਂ ਬਾਪੂ ਜੀ, ਕੋਈ ਗੱਲ, ਜੋ ਸਾਡੇ ਕੋਲ ਹੋ ਸਕੇ ਅਸੀਂ ਜ਼ਰੂਰ ਕਰਾਂਗੇ। ਇਹਨਾਂ ਬੱਚਿਆਂ ਦੀ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸਾਰਾ ਅਸੀਂ ਚੱਕਾਂਗੇ।
ਆਓ ਮਾਤਾ ਜੀ ਇਹਨਾਂ ਦੀ
ਇਹ ਬਾਪੂ ਜੀ ਦਾ ਕੀ ਕਹਾਣੀ, ਕੀ ਕੇਸ ਹੈ?
ਕਹਾਣੀ ਇਹ ਇਦਾਂ ਵਾ ਵੀ ਇਹਨਾਂ ਦਾ ਬੇਟਾ ਸੀ ਨਾ, ਪਰਸੋਂ ਚੌਥ ਜਦੋਂ ਮੀਂਹ ਪਿਆ ਬੱਤੀ ਲੱਗ ਕੇ ਪੂਰਾ ਹੋ ਗਿਆ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ ਹੋ?
ਇਹਨਾਂ ਦੇ ਪਰਿਵਾਰ ਆਹ ਆਵਾਜ਼ ਦਾ ਬੇਟਾ ਵੱਡਾ ਇੱਕ, ਇੱਕ ਉਹ ਤੇ ਇੱਕ ਉਹ ਕਰਦੀ ਆ। ਉਹ ਵੀ ਅੱਡੋ ਅੱਡੀ ਆਪੋ ਆਪਣਾ ਵੀ ਗੁਜ਼ਾਰਾ ਕਰਦੇ ਸੀ, ਕੋਈ ਇੰਨੀ ਇੰਨੀ ਦਿਹਾੜੀ ਧੱਪਾਈ ਕਰਕੇ।
ਇਹਨਾਂ ਦੇ ਪਾਪਾ ਦੀ ਡੈਥ ਹੋਈ?
ਅਸੀਂ ਮਾਰੇ ਬੱਚਿਆਂ ਦੇ ਪਾਪਾ ਦੀ ਡੈਥ ਹੋਈ ਪਰਸੋਂ, ਅੱਜ ਫੁੱਲ ਸੀ ਕੱਲ, ਪਰਸੋਂ ਚੌਥ ਹੋਈ ਆ ਵੀ ਕੱਲ ਫੁੱਲ ਹੀ ਐਤਵਾਰ।
ਕਦੋਂ ਹੋਈ? ਅੱਛਾ, ਪਰਸੋਂ ਡੈਥ ਹੋਈ। ਹੁਣ ਫਿਰ ਫੁ- ਫੁੱਲ ਤਾਰਨ ਨਹੀਂ ਗਏ?
ਨਹੀਂ ਤਾਰ ਆਏ ਪਾਏ ਆ।
ਇੱਕੋ ਮੁੰਡਾ ਸੀ ਬਾਪੂ ਜੀ ਤੁਹਾਡਾ?
ਨਹੀਂ, ਇੱਕ ਆ ਵਾ ਬਸ।
ਅੱਛਾ, ਇੱਕ ਮੁੰਡਾ ਤੁਸੀਂ ਹੋ। ਅੱਛਾ, ਹੁਣ ਕੀ ਮਦਦ ਕਰ ਸਕਦੇ ਆਪਾਂ?
ਇਹਨਾਂ ਦੀ ਇਹ ਵਾ ਵੀ ਚਲੋ ਕੋਈ ਨਾ ਕੋਈ ਇਹਨਾਂ ਦੀ ਮਦਦ ਹੋ ਸਕੇ, ਪੈਸੇ ਧੇਲੇ ਜਾਂ ਕੋਈ ਰਾਸ਼ਨ ਪਾਣੀ ਦੀ।
ਸਚਿਨ ਬਾਜੀ, ਪੰਜ ਹਜ਼ਾਰ ਰੁਪਏ ਦੇਂਗੇ ਇੱਕ ਹੋਰ। ਹਾਂਜੀ, ਬੈਠੋ ਬੈਠੋ ਸੋਨੂ ਬਾਜੀ, ਬੈਠੋ।
ਮੈਂ ਉਹ ਜਾਣਾ ਸੀ ਕੰਮ ਹੈ।
ਅੱਛਾ ਅੱਛਾ, ਚਲੋ ਠੀਕ ਹੈ ਸੋਨੂ ਬਾਜੀ, ਧੰਨਵਾਦ। ਕੋਈ ਲੋੜ ਹੋਈ ਦੱਸਿਓ।
ਗੱਲ ਕਰਨੀ ਤੇ ਕਰ ਲੈ।
ਠੀਕ ਹੈ, ਧੰਨਵਾਦ, ਠੀਕ ਹੈ।
ਤਾਂ ਕਹਿੰਦੇ ਸੀ ਉਹ ਥੋੜਾ ਜਿਹਾ ਆ ਜਾਂਦਾ ਮੈਂ
ਨਹੀਂ ਨਹੀਂ, ਕੋਈ ਗੱਲ ਨਹੀਂ, ਕਰ ਲਓ ਸੋਨੂ ਸੋਨੂ ਬਾਜੀ ਗੱਲ।
ਸਵੇਰੇ ਉਹ।
ਆ ਲਓ ਬਾਪੂ ਜੀ, ਆ ਪੰਜ ਹਜ਼ਾਰ ਰੁਪਈਆ ਤੁਹਾਨੂੰ, ਇਹਨਾਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਕਰਾਓ। ਅੱਗੋਂ ਦੀ ਕੋਈ ਲੋੜ ਹੋਈ ਸਾਨੂੰ ਦੱਸ ਦਿਓ ਜ਼ਰੂਰ, ਠੀਕ ਹੈ?
ਪੈਸੇ ਚਲੋ ਠੀਕ ਹੈ ਵੀਰ ਜੀ। ਇਹਨਾਂ ਦਾ ਤੁਹਾਨੂੰ ਨੰਬਰ ਨੋਟ ਕਰਵਾ ਦਿੰਦੇ ਸਰ।
ਦੱਸ ਦਿਓ। ਹਾਂ, ਨੰਬਰ ਨੋਟ ਕਰਾ ਦਿਓ।
ਦਾਰੂ ਦੇ ਦੇ ਪੁੱਤ ਮੈਨੂੰ ਕੋਈ।
ਹੈਂ, ਅੱਖਾਂ ਵਾਸਤੇ ਦਾਰੂ।
ਹੈ? ਅੱਖਾਂ ਵਾਸਤੇ ਇੱਕ ਦਾਰੂ ਤੁਹਾਨੂੰ ਦਵਾਈ ਦਵਾ ਦਿੰਦੇ ਆ, ਅੱਖਾਂ ਵਾਸਤੇ ਦਵਾਈ ਦਵਾ ਦਿੰਦੇ ਆ। ਇਹ ਸਿਰਫ ਇਹਨਾਂ ਦੇ ਬੱਚਿਆਂ ਵਾਸਤੇ ਹੈ, ਠੀਕ ਹੈ?
ਨਹੀਂ ਨਹੀਂ, ਇਹਨਾਂ ਪਰ ਦੇ ਦੇਣਾ ਮਾਪਾ ਰੱਖ।
ਪਿਛਾਂਹ ਜਾ ਨਿੱਕਿਓ, ਪਿਛਾਂਹ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਉਹ ਨਾ ਉਹ ਇੱਕ ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦਵਾਈ ਦਵਾ ਉਹ ਉਹ ਉਹਨਾਂ ਦੀ ਉਹ ਉਹਨਾਂ ਦੀ
ਉਹ ਬ- ਬੱਚੇ ਕੋਲ ਖੜੇ ਨੇ, ਉਹ ਵੀ ਚਾਰ ਚੀਜ਼ਾਂ ਸਿਆਣ- ਸਿਆਣੀਆਂ ਸਿੱਖ ਕੇ ਜਾਵਾਂਗੇ।
ਜਾਣਗੇ ਜਾਣਗੇ।
ਆਪਾਂ ਕਿਹੜਾ ਕੋਈ ਗਲਤ ਸਿਖਾ- ਬੱਚੇ ਦੇਖ ਰਹੇ ਹੋ ਤੇ ਕੀ ਕੁਝ ਹੋ ਰਿਹਾ। ਤੁਸੀਂ ਵੀ ਵੱਡੇ ਹੋ ਕੇ ਆਪਣੇ ਪਿੰਡ ਦੇ ਬਜ਼ੁਰਗ ਲੋਕਾਂ ਦੀ, ਆਪਣੇ ਸ਼ਹਿਰ ਦੇ ਲੋਕਾਂ ਦੀ ਮਦਦ ਕਰਨੀ ਹੈ। ਇਹ ਸਿੱਖਣਾ ਇੱਥੋਂ ਕਿ ਜੇ ਕੋਈ ਵਿਚਾਰਾ ਦੁਖੀ ਹੈ ਤਾਂ ਉਹਦੀ ਮਦਦ ਕਰਨੀ ਹੈ।
ਆਹ ਬੁੱਢਾ ਆਦਮੀ,
ਸਿਰਫ ਆਪਣੀ ਮਦਦ ਨਹੀਂ ਕਰਨੀ, ਆਪਣੀ ਮਾਂ ਦੀ ਮਦਦ ਨਹੀਂ ਕਰਨੀ, ਪਰ ਨਾਲ ਨਾਲ ਆਪਣੇ ਪਰਿਵਾਰ ਦੇ ਨਾਲ ਨਾਲ ਹੋਰ ਲੋਕਾਂ ਦੀ ਵੀ ਮਦਦ ਕਰਨੀ ਹੈ।
ਬੁੱਢਾ ਹਮਾਰਾ ਬੁੱਢਾ ਮੇਰਾ ਪੁੱਤ ਮਰ ਗਿਆ ਗੱਭਰੂ।
ਕੋਈ ਗੱਲ ਨਹੀਂ ਬਾਪੂ ਜੀ, ਕੋਈ ਗੱਲ, ਜੋ ਸਾਡੇ ਕੋਲ ਹੋ ਸਕੇ ਅਸੀਂ ਜ਼ਰੂਰ ਕਰਾਂਗੇ। ਇਹਨਾਂ ਬੱਚਿਆਂ ਦੀ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸਾਰਾ ਅਸੀਂ ਚੱਕਾਂਗੇ।
ਆਓ ਮਾਤਾ ਜੀ ਇਹਨਾਂ ਦੀ।
ਤੁਸੀਂ ਸਾਡੇ ਤੁਸੀਂ ਸਰਪੰਚ ਸਾਹਿਬ ਨਹੀਂ ਬੁਲਾ ਰਹੇ ਪਿੰਡ ਦੇ, ਉਸ ਤੋਂ ਬਿਨਾਂ ਨਾ ਗੱਲ ਬਣ ਨਹੀਂ ਰਹੀ।
ਠੀਕ ਆ ਜੀ। ਉਹ ਹਾਂਜੀ ਹਾਂਜੀ।
ਮੇਰੀ ਗੱਲ ਕਰਾ ਦਿਓ ਉਹਨਾਂ ਨਾਲ ਇੱਕ ਵਾਰੀ।
ਬੰਦ ਆ ਰਿਹਾ ਏ।
ਫੋਨ ਬੰਦ ਹੀ ਆ ਰਿਹਾ।
ਨਹੀਂ,
ਉੱਥੇ ਬੰਨ ਤੇ ਸੇਵਾ ਕਰ ਰਹੇ ਆ।
ਕੋਈ ਹੋਰ ਪਿੰਡ ਦਾ ਕੋਈ ਕੋਈ ਹੋਰ ਪਿੰਡ ਦਾ ਮੋਤਬਾਰ ਬੰਦਾ ਹੈ ਨਹੀਂ?
ਮੈਂਬਰ ਆ।
ਫਿਰ ਬਾਈ ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਗੁਰਭੇਜ ਸਿੰਘ, ਮੈਂ ਇੱਥੇ ਹੈੱਡ ਗ੍ਰੰਥੀ ਹਾਂ।
ਇੱਥੇ ਦੇ ਹੈੱਡ ਗ੍ਰੰਥੀ ਹੋ ਸਰਦਾਰ ਗੁਰਕੀਰਤ ਸਿੰਘ ਜੀ,
ਹਾਂਜੀ ਹਾਂਜੀ।
ਗੁਰਭੇਜ ਸਿੰਘ।
ਗੁੱਡ।
ਗੁਰਭੇਜ। ਤੁਸੀਂ, ਤੁਹਾਡੀ ਜ਼ਿੰਮੇਵਾਰੀ ਹੈ ਅੱਜ ਜਿੰਨੇ ਵੀ ਪਰਿਵਾਰਾਂ ਦੀ ਤੁਸੀਂ ਕਹਾਣੀ ਦੱਸ ਰਹੇ ਹੋ, ਸਾਡੇ ਨੰਬਰ ਲੈ ਕੇ ਸਾਡੇ ਸੰਪਰਕ ਦੇ ਵਿੱਚ ਰਹੋ ਤੇ ਜੋ ਸਾਡੇ ਕੋਲ ਵੱਧ ਤੋਂ ਵੱਧ ਮਦਦ ਹੋਈ ਪੜ੍ਹਾਈ ਦੇ ਵਿੱਚ ਤੇ ਦਵਾਈ ਦੇ ਵਿੱਚ, ਇਹ ਦੋ ਮਦਦ ਅਸੀਂ ਪੂਰੀ ਕਰਾਂਗੇ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ।
ਬਾਕੀ ਵਾਅਦੇ ਵੱਡੇ ਵੱਡੇ ਮੈਂ ਕਰਕੇ ਚੱਲ ਜਾਂ, ਪੂਰੇ ਕਰਾਂ ਉਹਦਾ ਕੋਈ ਫਾਇਦਾ ਨਹੀਂ।
ਹਾਂ, ਨਹੀਂ ਨਹੀਂ, ਉਹ ਸਹੀ ਗੱਲ ਹੈ, ਬਿਲਕੁਲ ਵੀ।
ਦਵਾਈ ਤੇ ਪੜ੍ਹਾਈ, ਇਹ ਦੋਨਾਂ ਦੇ ਵਿੱਚ ਅਸੀਂ ਇਸ ਇਹਨਾਂ ਬੱਚਿਆਂ ਦੀ ਸਾਰੀ ਜ਼ਿੰਦਗੀ ਦਾ ਪੜ੍ਹਾਈ ਦਾ ਖਰਚਾ ਚੱਕਾਂਗੇ, ਜੋ ਵੀ ਇਹਨਾਂ ਦੀ ਪੜ੍ਹਾਈ ਕਰਾਣੀ ਹੋਈ, ਤੇ ਨਾਲ ਇਹਨਾਂ ਦੀ ਦਵਾਈ ਦਾ ਖਰਚਾ ਚੱਕਾਂਗੇ ਪਰਿਵਾਰ ਦਾ, ਠੀਕ ਹੈ?
ਠੀਕ ਠੀਕ, thank
ਇਹ ਸਾਡੀ ਭੈਣ ਹੈ, ਜੋ ਸਾਡੇ ਕੋਲ ਵੱਧ ਚੜ੍ਹ ਕੇ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ।
ਪਰ ਉੱਥੇ ਲਿਖਣ ਡਿਆ ਤੇ ਸਰ
ਇਹਨਾਂ ਨਾਲ ਬਹੁਤ ਵੱਡਾ ਦੁਖਾਂਤ ਹੋਇਆ,
ਬਹੁਤ ਉਹ ਕਮਾਉਣ ਵਾਲਾ ਸੀਗੇ, ਉਹੀ ਕਮਾਉਣ ਵਾਲਾ ਵਿਚਾਰਾ ਤੇ।
ਬਹੁਤ ਹੀ ਵੱਡਾ ਦੁਖਾਂਤ।
ਨਹੀਂ ਨਹੀਂ, ਕੋਈ ਗੱਲ ਕੋਈ ਗੱਲ
ਹਾਂ,
ਘਰ ਗਰੀਬੀ ਵੀ ਬਹੁਤ ਜ਼ਿਆਦਾ ਹੀ ਘਰ।
ਕੋਈ ਗੱਲ ਕੋਈ ਗੱਲ, ਜੋ ਸਾਡੇ ਕੋਲ ਵੱਧ ਚੜ੍ਹ ਕੇ ਹੋਈ ਅਸੀਂ ਜ਼ਰੂਰ ਕਰਾਂਗੇ।
ਗਰੀਬੀ ਬਹੁਤ ਜ਼ਿਆਦੀ ਆ। ਹਾਂਜੀ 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 ਹਾਂਜੀ।
ਦੇਖੋ, ਪੈਸੇ ਵੰਡਣ ਨੂੰ ਮੈਂ ਜਿੰਨੇ ਮਰਜ਼ੀ ਇੱਥੇ ਵੰਡਦਾ, ਪਰ ਉਹਦਾ ਫਾਇਦਾ ਨਹੀਂ ਆਣਾ।
ਨਹੀਂ, ਫਾਇਦਾ ਨਹੀਂ ਕੋਈ।
ਇੱਕ ਵਾਰੀ ਵੀਡੀਓ ਬਣਾ ਕੇ ਇੱਥੇ ਮੈਂ ਦਸ ਵੀਹ ਪੰਜਾਹ ਲੱਖ ਰੁਪਇਆ ਦੇ ਜਾਂ, ਉਹਦਾ ਵਾਹ ਵਾਹੀ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਅੱਗੇ ਵੀ ਬਾਅਦ ਚੋਂ ਇੱਥੋਂ ਜਾਣ ਤੋਂ ਬਾਅਦ, ਵੀਡੀਓ ਬੰਦ ਹੋਣ ਤੋਂ ਬਾਅਦ ਵੀ ਸਾਰ ਲੈਣੀ, ਉਹ ਵੱਡੀ ਸੇਵਾ।
ਹਾਂ, ਉਹ ਸਭ ਤੋਂ ਵੱਡਾ।
ਬਿਲਕੁਲ ਬਿਲਕੁਲ ਸੇਵਾ ਜੀ।
ਹਾਂ, ਤੇ ਸਾਡੀ ਸੰਸਥਾ।
ਸਾਨੂੰ ਦਸ ਸਾਲ ਹੋ ਚੁੱਕੇ ਨੇ, ਅਸੀਂ ਕੋਈ ਇਕੱਲੇ ਹੜ੍ਹਾਂ ਦੇ ਵਿੱਚ ਹੀ ਨਹੀਂ ਬਾਹਰ ਆਏ।
ਹਾਂਜੀ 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 ਹਾਂਜੀ
ਬਹੁਤ ਚਿਰ ਦੇ ਫੋਲੋ ਕਰਦੇ ਹਾਂ।
ਹਾਂ, ਅਸੀਂ ਚਾਹੁੰਦੇ ਕਿ ਚਲੋ ਇੱਕ ਚੰਗੀ ਮਦਦ ਕਰੀਏ ਔਰ ਉਹ ਮਦਦ ਕਰੀਏ ਜਿਹੜੀ ਅਸੀਂ ਕਰ ਸਕਦੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ।
ਹੂੰ ਹੂੰ
ਐਵੇਂ ਵੀਡੀਓ ਦੇ ਵਿੱਚ ਮੈਂ ਪੈਕਟ ਲੈ ਕੇ ਆਵਾਂ ਸੌ ਸੌ ਦੇ ਨੋਟਾਂ ਦੇ, ਇੱਥੇ ਦਸ ਹਜ਼ਾਰ ਮਾਤਾ ਨੂੰ, ਦਸ ਹਜ਼ਾਰ ਉਹਨੂੰ, ਤੇ ਵਾਹ ਵਾਹੀ ਕਰਾ ਕੇ ਚੱਲ ਜਾਂਦਾ, ਕੋਈ ਫਾਇਦਾ ਨਹੀਂ। ਉਹ ਦਸ ਹਜ਼ਾਰ ਕਿੰਨੀ ਦੇਰ ਚੱਲੇਗਾ?
ਹਾਂਜੀ ਹਾਂਜੀ ਬਿਲਕੁਲ।
ਚੱਲੇਗਾ।
ਇਸ ਤੋਂ ਵਧੀਆ ਇਹ ਬੱਚੇ ਪੜ੍ਹ ਜਾਣਗੇ, ਘਰ ਦੀ ਗਰੀਬੀ ਕੱਟਣਗੇ, ਆਪਣੀ ਮਾਂ ਦਾ ਸੁੱਖ ਬਣਨਗੇ, ਤਾਂ ਇਹ ਅਸੀਂ ਮਦਦ ਕਰ ਸਕਦੇ।
ਬਿਲ ਬਿਲਕੁਲ ਸਹੀ ਸਹੀ ਗੱਲ।
ਠੀਕ ਹੈ ਜੀ, ਬੈਠੋ।
ਤੁਸੀਂ ਇੰਨਾ ਜੇ ਕਰ ਦੋਗੇ ਤੇ ਬਹੁਤ ਧੰਨਵਾਦ,
ਕਰਾਂਗੇ,
ਬਹੁਤ ਧੰਨਵਾਦ ਆ।
ਬੱਚੇ ਪੜ੍ਹਾ ਦੋਗੇ ਨਾ ਤੇ ਇਹਦੇ ਨਾਲੋਂ ਵੱਡੇ,
ਸੌ ਪਰਸੈਂਟ, ਸੌ ਪਰਸੈਂਟ ਕਰਾਂਗੇ।
ਹਾਂਜੀ ਹਾਂਜੀ ਇਹਨਾਂ ਦਾ ਹੈ ਹੀ ਨਹੀਂ ਨਾ ਹੁਣ ਕੋਈ ਕਮਾਉਣ ਵਾਲਾ।
ਕਿਉਂਕਿ ਇਹ ਨਹੀਂ ਪੜ੍ਹਾ ਸਕਦੇ।
ਹੁਣ ਜਿਵੇਂ ਅੱਜ ਫੁੱਲ ਚੁਣੇ ਆ, ਥੋੜੇ ਦਿਨਾਂ ਨੂੰ ਭੋਗ ਆ, ਕੁਛ ਨਾ ਕੁਛ ਮੱਤ ਥੋੜੀ
ਨਹੀਂ, ਮੈਨੂੰ ਮੈਨੂੰ ਤੁਸੀਂ ਆਪਦਾ
ਕਰਤੀ ਕਰਤੀ
ਆ ਕਰਤੀ ਪੰਜ ਹਜ਼ਾਰ ਰੁਪਏ
ਕੈਚ ਕਰਤੀ ਆ।
ਕਰਤੀ, ਕੈਸ਼ ਕਰਤਾ,
ਤੋਂ ਬਾਅਦ।
ਬਹੁਤ ਤੁਹਾਡਾ ਧੰਨਵਾਦ ਆ ਜੀ ਤੁਹਾਡਾ,
ਪੰਜ ਹਜ਼ਾਰ ਰੁਪਏ ਦੇਤਾ।
ਨਹੀਂ ਨਹੀਂ, ਬਹੁਤ
ਹਾਂ,
ਕਦੇ ਨਹੀਂ ਦਿਨ ਦੇ
ਵਧੀਆ, ਬਹੁਤ
ਨਹੀਂ ਨਹੀਂ,
ਅਫੀਸ਼ੀਅਲ ਨੰਬਰ ਦਿਓ
ਮਹਾਰਾਜ।
ਆ ਬਹੁਤ।
ਹਾਂ ਮੈਂ ਦਿੰਦਾ।
ਹਾਂ।
ਮੈਂ ਤੁਹਾਡੇ।